Max twenty-four Punjab news channel ਦੇਖਦੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਾਡੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ ਤਾਂ ਜੋ ਸਾਡੀਆਂ ਆਉਣ ਵਾਲੀਆਂ ਨਵੀਆਂ ਤੇ ਤਾਜ਼ੀਆਂ ਖਬਰਾਂ ਤੁਹਾਡੇ ਤੱਕ ਪਹੁੰਚ ਰਹਿਣ। ਅੱਜ ਨਗਰ ਨਿਗਮ ਅਧਿਕਾਰੀਆਂ ਵੱਲੋਂ ਵਿਸ਼ਵ ਵਾਤਾਵਰਣ ਦਿਵਸ ਮਨਾਇਆ ਗਿਆ। ਵਾਤਾਵਰਣ ਦਿਵਸ ਮੌਕੇ ਰੁੱਖ ਲਗਾ ਕੇ ਵਾਤਾਵਰਣ ਨੂੰ ਬਚਾਉਣ ਦਾ ਦਿੱਤਾ ਗਿਆ ਹੋਕਾ। ਨਗਰ ਨਿਗਮ ਅਧਿਕਾਰੀਆਂ ਵੱਲੋਂ ਇੱਕ ਰੁੱਖ ਸੌ ਸੁੱਖ ਦਾ ਦਿੱਤਾ ਗਿਆ ਨਾਅਰਾ। ਲੋਕ ਲਗਾਉਣ ਫਲਦਾਰ ਅਤੇ ਸ਼ਾਨਦਾਰ ਪੌਦੇ। ਉਹਨਾਂ ਨੇ ਕਿਹਾ ਕਿ ਅਸੀਂ ਰੱਬ ਦੇ ਵੀ ਦਰਸ਼ਨ ਕਰਨੇ ਹਨ ਤਾਂ ਸਾਨੂੰ ਕੁਦਰਤ ਦੇ ਵਿੱਚੋਂ ਹੀ ਹੋਣੇ ਤੇ ਕੁਦਰਤ ਅਸੀਂ ਦਿਨ ਬ ਦਿਨ ਖਰਾਬ ਕਰ ਰਹੇ ਹਾਂ। ਇਸ ਮੌਕੇ ਨਗਰ ਨਿਗਮ ਅਧਿਕਾਰੀਆਂ ਵੱਲੋਂ ਗਲਿਆਰੇ ਦੇ ਵਿੱਚ ਇੱਕ ਛੋਟੀ ਜਿਹੀ ਰੈਲੀ ਵੀ ਕੱਢੀ ਗਈ, ਲੋਕਾਂ ਨੂੰ ਜਾਗਰੂਕ ਕਰਨ ਦੇ ਲਈ ਕਿ ਵਾਤਾਵਰਣ ਨੂੰ ਬਚਾਉਣ ਲਈ ਸਾਨੂੰ ਵੱਧ ਤੋਂ ਵੱਧ ਪੌਦੇ ਲਗਾਉਣੇ ਚਾਹੀਦੇ ਹਨ। ਤੁਸੀਂ ਵੀ ਦੇਖੋ ਇਸ ਰਿਪੋਰਟ ਦੇ ਜ਼ਰੀਏ ਅੰਮ੍ਰਿਤਸਰ ਤੋਂ ਬਿਊਰੋ ਦੀ ਵਿਸ਼ੇਸ਼ ਰਿਪੋਰਟ।
ਪੰਜ ਜੂਨ ਵਰਲਡ ਵਾਤਾਵਰਣ ਡੇ ਅੱਜ ਅਸੀਂ ਮਨਾ ਰਹੇ ਹਾਂ। ਕਾਰਪੋਰੇਸ਼ਨ ਵੱਲੋਂ ਮੇਰਾ ਨਾਮ ਅਵਤਾਰ ਸਿੰਘ ਆ, ਕਾਰਪੋਰੇਸ਼ਨ ਦਾ ਬ੍ਰਾਂਡ ਐਂਬੈਸਡਰ ਆ ਸਵੱਛ ਭਾਰਤ ਮਿਸ਼ਨ ਚੌਵੀ ਵੱਲੋਂ ਜੀ। ਅੱਜ ਅਸੀਂ ਗੁਰੂ ਨਾਨਕ ਸਾਹਿਬ ਜੀ ਦਾ ਜਿਹੜਾ ਮਿਸ਼ਨ ਆ ਉਹਨੂੰ ਅੱਗੇ ਤੋਰ ਰਹੇ ਹਾਂ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ। ਸਾਨੂੰ ਵੱਧ ਤੋਂ ਵੱਧ ਅੱਜ ਦੇ ਦਿਨ ਜਿੰਨੇ ਵੀ ਅਸੀਂ ਬੂਟੇ ਲਾ ਸਕਦੇ ਹਾਂ, ਸਾਨੂੰ ਬੂਟੇ ਲਾ ਕੇ ਅਤੇ ਗੁਰੂ ਨਾਨਕ ਸਾਹਿਬ ਦੀ ਸੋਚ ਨੂੰ ਅੱਗੇ ਵਧਾਉਣਾ ਚਾਹੀਦਾ ਹੈ। ਜਿੰਨੇ ਵੀ ਅਸੀਂ ਜੰਗਲ ਲਾ ਲਈਏ, ਜਿੰਨੇ ਵੀ ਅਸੀਂ ਬੂਟੇ ਲਾ ਲਈਏ, ਅਤੇ ਅਸੀਂ ਕੋਸ਼ਿਸ਼ ਕਰੀਏ ਵੀ ਵਾਤਾਵਰਨ ਬਚਾਉਣ ਵਾਸਤੇ ਥਰਮੋਕੋਲ ਬੰਦ ਕਰੀਏ, ਜਿਹੜੇ ਸਾਡੇ ਸਿਹਤ ਲਈ ਨੁਕਸਾਨਦਾਇਕ ਆ, ਸਾਨੂੰ ਹਾਨੀਕਾਰਕ ਨੇ, ਉਹ ਸਾਨੂੰ ਕੈਂਸਰ ਦਿੰਦੇ ਨੇ। ਜਦੋਂ ਅਸੀਂ ਥਰਮੋਕੋਲ ਦੇ ਕਿਸੇ ਚੀਜ਼ ਦੇ ਵਿੱਚ ਅਸੀਂ ਕੋਈ ਸਮਾਨ ਪਾਉਂਦੇ ਹਾਂ, ਗਰਮ ਚੀਜ਼ ਪਾਉਂਦੇ ਹਾਂ, ਉਹਦੇ ਵਿੱਚ ਜਿਹੜੇ ਨਾ ਵੈਕਸ ਲੱਗੀ ਹੈ, ਜਿਹੜੀ ਲਿਸ਼ ਲਿਸ਼ਮੀ ਚੇਅਰ ਹੁੰਦੀ ਹੈ, ਉਹ ਵੈਕਸ ਹੁੰਦੀ ਹੈ, ਜੋ ਉੱਤੇ ਗਰਮ ਚੀਜ਼ ਪੈਂਦੀ ਹੈ ਨਾ, ਅਤੇ ਉਹ ਜਿਹੜਾ ਉਹਦੇ ਅੰਦਰ ਨਾ ਇੱਕ ਸਾਨੂੰ ਇੱਕ ਕੰਨ ਛੱਡਦੀ ਜਿਹੜੀ ਪੱਚੀ ਛੱਬੀ ਹਜ਼ਾਰ ਜੱਗ ਦਾ ਨਿਕਲ ਆਉਂਦੇ ਆ, ਉਹ ਸਾਨੂੰ ਕੈਂਸਰ ਕਰ ਦਿੰਦੇ ਨੇ। ਅਸੀਂ ਅੱਜ ਦੇ ਦਿਵਸ 'ਤੇ ਲੋਕਾਂ ਨੂੰ ਕਹਿੰਦੇ ਵੀ ਥਰਮੋਕੋਲ ਦਾ ਪ੍ਰਣ ਕਰੋ, ਬੰਦ ਕਰਕੇ ਅਸੀਂ ਪੱਤਰਾਂ ਦੇ ਲਾਈਏ। ਪੱਤਰਾਂ ਦੇ ਲਾਉਣ ਦੇ ਨਾਲ ਸਾਨੂੰ ਜਿਹੜੇ ਉਹਦੀ ਆਰਗੈਨਿਕ ਖੇਤੀ ਬਣ ਜਾਂਦੀ ਹੈ। ਅੱਜ ਅਸੀਂ ਕਾਰਪੋਰੇਸ਼ਨ ਵੱਲੋਂ ਇਹਨਾਂ ਦੇ ਚੀਫ ਸਾਹਿਬ ਵੀ ਆਏ ਸੀਗੇ, ਇਹਨਾਂ ਦੇ ਡਾਕਟਰ ਸਾਹਿਬ ਵੀ ਆਏ ਸੀਗੇ, ਅਤੇ ਅੱਜ ਅਸੀਂ ਰਲ ਕੇ ਸਾਰੇ ਗਲਿਆਰੇ ਦੇ ਵਿੱਚ ਲੋਕਾਂ ਨੂੰ ਹੋਕਾ ਦੇ ਕੇ ਆਏ ਹਾਂ ਵੀ ਵੱਧ ਤੋਂ ਵੱਧ ਵਾਤਾਵਰਨ ਬਚਾਉਣ ਵਾਸਤੇ ਜਿੰਨੇ ਵੀ ਅਸੀਂ ਬੂਟੇ ਲਾ ਸਕਦੇ ਹਾਂ ਲਾਈਏ। ਜੇ ਸਾਡੀ ਕਾਰਪੋਰੇਸ਼ਨ ਦੀ ਜ਼ਰੂਰਤ ਪਈ ਹੈ ਜਾਂ ਸਾਡੀ ਜ਼ਰੂਰਤ ਪਈ, ਅਸੀਂ ਬੂਟੇ ਤੁਹਾਨੂੰ ਸਪਲਾਈ ਵੀ ਕਰਾਂਗੇ, ਫ੍ਰੀ ਕਰਾਂਗੇ, ਬਸ਼ਰਤੇ ਵੀ ਤੁਸੀਂ ਟੋਏ ਪੁੱਟੋ, ਸਾਨੂੰ ਟੈਲੀਫੋਨ ਕਰ ਦਿਓ, ਅਸੀਂ ਟੋਏ ਜਿੰਨੇ ਤੁਸੀਂ ਦੇਣਗੇ ਹੁੰਦੇ ਬੂਟੇ ਪੁੱਟ ਦਿਆਂਗੇ ਜੀ।
ਕਿੰਨੇ ਚਿਰ ਤੋਂ ਇਹ ਉਪਰਾਲਾ ਕਰਦੇ ਆ ਰਹੇ ਹੋ ਜੀ?
ਅਸੀਂ ਤੇ ਜਿਹੜੀ ਸਾਡਾ ਅਸੀਂ ਅਸੀਂ ਜਿਹੜੀ ਕਰਨ ਡਏ ਆ, ਅਸੀਂ ਤਾਂ ਬਾਰਾਂ ਸਾਲਾਂ ਤੋਂ ਕਰਨ ਡਏ ਆ, ਅਤੇ ਇਹ ਇਹਨਾਂ ਨੇ ਮੈਨੂੰ ਹੁਣ ਬ੍ਰਾਂਡ ਐਂਬੈਸਡਰ ਬਣਾਇਆ ਚੌਵੀ ਦੇ ਵਿੱਚ, ਅਤੇ ਉਹ ਹੁਣ ਇਹਨਾਂ ਨਾਲ ਰਲ ਕੇ ਅਸੀਂ ਜਿੰਨੇ ਵੀ ਵੱਧ ਤੋਂ ਵੱਧ ਬੂਟੇ ਲਾ ਸਕਦੇ ਹੋਵਾਂਗੇ, ਲੋਕਾਂ ਨੂੰ ਪ੍ਰੇਰਿਤ ਕਰਾਂਗੇ ਵੀ ਤੁਸੀਂ ਜਿਹੜੇ ਨਾ ਥਰਮੋਕੋਲ ਬੰਦ ਕਰ ਦਿਓ, ਕਿਉਂਕਿ ਸਰਕਾਰ ਨੇ ਵਨ ਟਾਈਮ ਯੂਜ਼ ਜਿਹੜੀ ਨਾ ਬੰਦ ਕਰ ਦਿੱਤੀ ਹੋਈ ਹੈ।
ਅੱਛਾ ਜੀ, ਠੀਕ ਹੈ ਜੀ। ਇਹ ਸੰਸਥਾ ਆਪਣੀ ਕਿੰਨੇ ਦਾਇਰੇ 'ਚ ਕੰਮ ਕਰਦੀ ਹੈ? ਅੰਮ੍ਰਿਤਸਰ 'ਚ ਹੀ ਕੰਮ ਕਰਦੀ ਕਿ ਅੰਮ੍ਰਿਤਸਰ ਤੋਂ ਬਾਹਰ ਵੀ ਗਏ?
ਨਹੀਂ, ਜਿਹੜਾ ਨੂੰ ਸੱਦੇ ਅਸੀਂ ਜਾਂਦੇ ਹਾਂ ਜੀ, ਅਸੀਂ ਬਟਾਲੇ ਗਏ ਸਾਂ, ਅਸੀਂ ਇੱਥੇ ਸਰਹਾਲੀ ਗਏ ਸੀ, ਅਸੀਂ ਜਿੱਥੇ ਸਾਨੂੰ ਕੋਈ ਬੁਲਾਏ ਉੱਥੇ ਜਾਂਦੇ ਹਾਂ ਕੰਮ ਕਰਨ ਵਾਸਤੇ।
ਪਰ ਜਿਵੇਂ ਤੁਸੀਂ ਦੱਸਿਆ ਜੀ, ਥਰਮਾਕੋਲ ਅ, ਦਾ ਪ੍ਰਯੋਗ ਬੰਦ ਹੋਣਾ ਚਾਹੀਦਾ। ਸਰਕਾਰਾਂ ਵੀ ਸਮੇਂ-ਸਮੇਂ ਤੇ ਜਿਹੜਾ ਕਾਨੂੰਨ ਪਾਸ ਕਰਦੀਆਂ, ਪਲਾਸਟਿਕ, ਥਰਮਾਕੋਲ, ਇਹ ਚੀਜ਼ਾਂ ਅ, ਬੰਦ, ਪਰ ਬੰਦ ਹੁੰਦੀਆਂ ਨਹੀਂ ਹੈ।
ਨਹੀਂ ਜੀ, ਉਹ ਗੱਲ ਸੁਣਾ ਕੀ ਹੈ ਜੀ, ਤੁਸੀਂ ਮਾਰਕੀਟ ਜਾ ਕੇ ਵੇਖੋ, ਇਹ ਲੋਕਾਂ ਨੇ ਆਪਣੇ ਪੈਸੇ ਬਚਾਉਣ ਦੀ ਖਾਤਰ, ਪੈਸੇ ਬਣਾਉਣ ਦੀ ਖਾਤਰ ਸਾਨੂੰ ਜ਼ਹਿਰ ਖਵਾ ਰਹੀਆਂ ਨੇ।
ਸਰਕਾਰ ਵੱਲੋਂ ਕੋਈ ਕਸਰ ਨਹੀਂ, ਸਰਕਾਰ ਚਲਾਨ ਵੀ ਕਰਦੀ ਏ, ਪਰ ਫਿਰ ਵੀ ਜਦੋਂ ਲੁਕੇ ਛਿਪੇ ਲੱਗ ਜਾਂਦਾ ਹੈ, ਪਰ ਅਸੀਂ ਫਿਰ ਵੀ ਜਾਂਦੇ ਹਾਂ, ਸਫਾਈ ਕਰ ਆਉਂਦੇ ਹਾਂ, ਅਸੀਂ ਝਾੜੂ ਵੀ ਮਾਰ ਆਉਂਦੇ ਹਾਂ, ਅਸੀਂ ਪੱਤਰ ਵੀ ਲਾ ਆਉਂਦੇ ਹਾਂ, ਉਹਨਾਂ ਨੂੰ ਬੇਨਤੀ ਵੀ ਕਰ ਰਹੇ ਹਾਂ ਪੱਤਰ ਵੀ ਲਾਓ। ਇਹ ਸਾਡਾ ਪੂਰਾ ਸਰਦਾਰ ਰਣਜੀਤ ਸਿੰਘ ਪੂਰਾ ਸਾਥ ਦੇ ਰਹੇ ਨੇ, ਚੀਫ ਸੈਨੇਟਰੀ ਇੰਸਪੈਕਟਰ ਨੇ। ਅਸੀਂ ਇਹਨਾਂ ਨਾਲ ਰਲ ਕੇ ਹੁਣ ਜਿਹੜਾ ਤੱਕ ਮੈਨੂੰ ਬ੍ਰਾਂਡ ਅੰਬੈਸਡਰ ਬਣਾਇਆ ਇਹਨਾਂ ਨੇ, ਅਸੀਂ ਪੂਰਾ ਕੰਮ ਕਰਾਂਗੇ ਜੀ। ਸਾਡੇ ਨਾਲ ਅੰਮ੍ਰਿਤਸਰ ਦੇ ਪੰਜਾਬ ਹਰਿਆਵਲ ਵਾਲੇ ਵੀ ਜੁੜੇ ਹੋਏ ਨੇ, ਅਸੀਂ ਉਹਨਾਂ ਨਾਲ ਰਲ ਕੇ ਬੂਟੇ ਲਾਉਣ ਡਏ ਹਾਂ, ਸਾਰੇ ਪੱਤਰ ਲਾਉ 'ਚ ਇਕੱਠੇ ਕਰਨੇ ਅਸੀਂ, ਜਿੱਥੇ ਕਿਤੇ ਲੱਗਦਾ ਅਸੀਂ ਝਾੜੂ ਮਾਰ ਕੇ ਅਸੀਂ ਪੱਤਰ ਇਕੱਠੇ ਕਰ ਦਿੰਦੇ ਹਾਂ। ਅਤੇ ਲੋਕਾਂ ਨੂੰ ਬੇਨਤੀ ਕਰਦੇ ਹਾਂ ਤੁਹਾਡੇ ਜ਼ਰੀਏ ਵੀ ਤੁਸੀਂ ਜਿੱਥੇ ਕਿਤੇ ਹੋ ਸਕਦਾ ਥਰਮੋਕੋਲ ਬੰਦ ਕਰ ਦਿਓ, ਕਿਉਂਕਿ ਅਸੀਂ ਲੋਕਾਂ ਨੂੰ ਜ਼ਹਿਰ ਖਵਾ ਕੇ ਮੁੜ ਕੇ ਕੈਂਸਰ ਦੇ ਕੈਂਪ ਲਾਉਂਦੇ ਹਾਂ, ਨਾ ਕਰਿਆ ਕਰੋ। ਤੁਹਾਡੇ ਅੱਗੇ ਹੱਥ ਜੋੜ ਕੇ ਬੇਨਤੀ ਵੀ ਕੰਮ ਨਾ ਕਰਿਆ ਕਰੋ ਜੀ, ਤੁਸੀਂ ਥਰਮੋਕੋਲ ਖਵਾਉਂਦੇ।
ਮੈਂ ਰਣਜੀਤ ਸਿੰਘ, ਚੀਫ ਸੈਨੇਟਰੀ ਇੰਸਪੈਕਟਰ, ਨਗਰ ਨਿਗਮ ਅੰਮ੍ਰਿਤਸਰ ਤੋਂ ਹਾਂ ਜੀ। ਅਸੀਂ ਮੈਂ ਇੱਥੇ ਅੱਜ ਜੀ ਅਸੀਂ ਐਨਵਾਇਰਮੈਂਟ ਡੇ ਤੇ ਵਿਸ਼ਵ ਜਿਹੜਾ ਵਾਤਾਵਰਨ ਦਿਵਸ ਹੈ, ਉਹਦੇ ਮੌਕੇ ਤੇ ਅਸੀਂ ਇੱਕ ਛੋਟੀ ਜਿਹੀ ਰੈਲੀ ਕੱਢੀ, ਛੋਟਾ ਜਿਹਾ ਉਪਰਾਲਾ ਕੀਤਾ ਵਾ, ਜਿਸ ਤਹਿਤ ਅਸੀਂ ਸਭ ਤੋਂ ਪਹਿਲਾਂ ਜਿਹੜਾ ਗਲਿਆਰਾ ਵਾ, ਗਲਿਆਰੇ ਦੇ ਆਲੇ ਦੁਆਲੇ ਜਿਹੜੇ ਹੈਗੇ ਆ ਲੋਕਾਂ ਨੂੰ ਜਾਗਰੂਕ ਕਰਨ ਦੀ ਕੋਸ਼ਿਸ਼ ਕੀਤੀ ਆ ਕਿ ਵਾਤਾਵਰਨ ਜਿਹੜਾ ਹੈਗਾ ਉਹ ਦਿਨ ਬ ਦਿਨ ਖਰਾਬ ਹੋ ਰਿਹਾ ਵਾ, ਔਰ ਖਰਾਬ ਵੀ ਅਸੀਂ ਆਪ ਕਰ ਰਹੇ ਹਾਂ, ਕੋਈ ਹੋਰ ਨਹੀਂ ਕਰ ਰਿਹਾ। ਸੋ ਇਹਦੇ ਬਾਬਤ ਅਸੀਂ, ਕਿਉਂਕਿ ਗੁਰੂ ਨਗਰੀ ਆ, ਗੁਰੂ ਨਗਰੀ ਦੇ ਅਕੋਰਡਿੰਗਲੀ ਜਿੰਨੇ ਵੀ ਅਸੀਂ ਸਲੋਗਨ ਲਾਏ ਆ ਗੁਰੂ ਸਾਹਿਬ ਦੀ ਗੁਰਬਾਣੀ ਦੇ ਵਿੱਚੋਂ ਹੀ ਲਾਏ ਆ। ਜਿਵੇਂ ਆ ਦੇਖੋ ਅਸੀਂ ਲਿਖਿਆ ਵਾ, ਨਾਨਕ ਸੱਚ ਦਾਤਾਰ ਸ਼ਨਾਖਤ ਕੁਦਰਤੀ, ਕਿ ਅਗਰ ਅਸੀਂ ਕੁਦਰਤ ਦੇ, ਅਸੀਂ ਰੱਬ ਦੇ ਵੀ ਦਰਸ਼ਨ ਕਰਨੇ ਆ ਤਾਂ ਸਾਨੂੰ ਕੁਦਰਤ ਦੇ ਵਿੱਚੋਂ ਹੀ ਹੋਣੇ ਆ। ਅਤੇ ਕੁਦਰਤ ਨੂੰ ਅਸੀਂ ਦਿਨ ਬ ਦਿਨ ਖਰਾਬ ਕਰ ਰਹੇ ਹਾਂ, ਚਾਹੇ ਅਸੀਂ ਸੜਕਾਂ 'ਤੇ ਕੂੜਾ ਸੁੱਟ ਕੇ ਖਰਾਬ ਕਰੀਏ, ਚਾਹੇ ਅਸੀਂ ਪਾਣੀ ਦੇ ਵਿੱਚ ਕੂੜਾ ਸੁੱਟ ਕੇ ਖਰਾਬ ਕਰੀਏ, ਜਾਂ ਅਸੀਂ ਕੋਈ ਜ਼ਹਿਰੀਲੇ ਜਿਹੜੇ ਹੈਗੇ ਆ, ਜਿੱਦਾਂ ਇਹਨਾਂ ਨੇ ਦੱਸਿਆ ਥਰਮੋਕੋਲ ਵਗੈਰਾ ਵਰਤ ਕੇ ਅਤੇ ਉਹਨਾਂ ਉਹਨਾਂ ਨੂੰ ਯੂਜ਼ ਕਰਕੇ ਅਸੀਂ ਖਰਾਬ ਕਰ ਰਹੇ ਹਾਂ। ਜਿੱਦਾਂ ਤੁਸੀਂ ਇਹਨਾਂ ਤੋਂ ਸਵਾਲ ਕੀਤਾ ਸੀਗਾ ਕਿ ਥਰਮੋਕੋਲ ਅਜੇ ਵੀ ਵਿਕ ਰਹੀ ਆ, ਪਰ ਤੁਸੀਂ ਇੱਕ ਚੀਜ਼, ਤੁਸੀਂ ਕਿਉਂਕਿ ਤੁਸੀਂ ਪੱਤਰਕਾਰ ਲੋਕ ਹੋ, ਤੁਹਾਨੂੰ ਵੀ ਪਤਾ ਵਾ ਕਿ ਤੁਸੀਂ ਸਾਰੇ ਏਰੀਏ ਦੇ ਵਿੱਚ ਘੁੰਮਦੇ ਹੋ, ਦਸ ਪਰਸੈਂਟ ਵੱਧ ਤੋਂ ਵੱਧ ਰਹਿ ਗਿਆ ਹੋਊਗਾ, ਨੱਬੇ ਪਰਸੈਂਟ 'ਤੇ ਅਸੀਂ ਆਪਣੀ ਲਗਾਮ ਜਿਹੜੀ ਹੈਗੀ ਆ ਕਾਰਪੋਰੇਸ਼ਨ ਨੇ ਕੱਸ ਲਈ ਆ। ਮੋਸਟਲੀ ਅੱਜ ਦੀ ਡੇਟ ਦੇ ਵਿੱਚ ਤੁਹਾਨੂੰ ਗੱਤੇ ਦਾ ਡਿਸਪੋਜ਼ੇਬਲ ਮਿਲੂਗਾ, ਦੂਜਾ ਥਰਮੋਕੋਲ ਦਾ ਜਾਂ ਪਲਾਸਟਿਕ ਦਾ ਨਹੀਂ ਮਿਲੇਗਾ, ਇਹ ਤੁਸੀਂ ਦੇਖ ਸਕਦੇ ਹੋ ਸਾਰਾ। ਸੋ ਇਸ ਤੋਂ ਇਲਾਵਾ ਮੈਂ ਤੁਹਾਡੇ ਚੈਨਲ ਦੇ ਜ਼ਰੀਏ ਬੇਨਤੀ ਕਰਨਾ ਚਾਹੁੰਦਾ ਨਗਰ ਨਿਗਮ ਦੇ ਹਦੂਦ ਦੇ ਅੰਦਰ ਰਹਿੰਦੇ ਸਾਰੇ ਸਮੂਹ ਵਾਸੀਆਂ ਨੂੰ ਕਿ ਉਹ ਗੁਰੂ ਨਗਰੀ ਨੂੰ ਸਵੱਛ ਬਣਾਉਣ ਵਾਸਤੇ ਸਾਡਾ ਵੱਧ ਤੋਂ ਵੱਧ ਸਹਿਯੋਗ ਦੇਣ। ਨਗਰ ਨਿਗਮ ਜਿਹੜਾ ਹੈਗਾ ਹਮੇਸ਼ਾ ਜਿਹੜਾ ਹੈਗਾ ਉਹਨਾਂ ਦੇ ਸੇਵਾ ਦੇ ਵਿੱਚ ਤਤਪਰ ਰਹੇਗਾ।
ਇੱਕ ਤੁਹਾਡੇ ਕੋਲ ਸਵਾਲ ਕਰਨਾ ਜੀ, ਜਿਹੜੀ ਅੱਜ ਦੀ ਪੀੜ੍ਹੀ ਨੂੰ ਤੁਸੀਂ ਕੀ ਮੈਸੇਜ ਦੇਣਾ ਚਾਹੁੰਦੇ ਹੋ ਵੀ ਜਿਵੇਂ ਡਿਗਰੀ ਜਿਹੜੀ ਆਪਣੀ ਇੱਥੇ ਤਾਪਮਾਨ ਹੈ ਜਿਹੜਾ ਉਹ ਪੰਜਾਹ ਡਿਗਰੀ ਦੇ ਆਸ-ਪਾਸ ਪਹੁੰਚ ਗਿਆ?
ਧੰਨਵਾਦ।
ਤਾਂ।
ਦੇਖੋ ਜੀ, ਉਹਦੇ ਵਿੱਚ ਸਭ ਤੋਂ ਵੱਡੀ ਜਿੱਦਾਂ ਆਪਾਂ ਕੁਦਰਤ ਦੀ ਗੱਲ ਕੀਤੀ ਆ ਕਿ ਕੁਦਰਤ ਤੋਂ ਹੀ ਰੱਬ ਦੇ ਦਰਸ਼ਨ ਕੀਤੇ ਜਾ ਸਕਦੇ। ਕੁਦਰਤ ਦੇ ਵਿੱਚ ਸਭ ਤੋਂ ਅਹਿਮ ਰੋਲ ਜਿਹੜਾ ਹੈਗਾ ਉਹ ਰੁੱਖਾਂ ਦਾ ਹੈ। ਰੁੱਖਾਂ ਤੋਂ ਬਿਨਾਂ ਜੀਵ ਜੰਤੂ, ਅਸੀਂ ਵੀ ਧੁੱਪੇ ਸੜ ਕੇ ਜੀਵਨ ਜਿਹੜਾ ਹੈਗਾ ਆਪਣਾ, ਕਈ ਤਾਂ ਪੰਛੀ ਸਮਾਪਤ ਵੀ ਕਰ ਲੈਂਦੇ ਆ, ਠੀਕ ਆ। ਦੂਜੀ ਗੱਲ, ਸਾਦਾ ਜੀਵਨ ਜਿਹੜਾ ਹੈਗਾ ਆ, ਸਾਦਾ ਜੀਵਨ ਅਗਰ ਅਸੀਂ ਜੀਵਾਂਗੇ ਤਾਂ ਹਰ ਸ਼ੈ ਜਿਹੜੀ ਹੈਗੀ ਆ ਉਹ ਡਿਸਿਪਲਿਨ ਰਹੂਗੀ, ਜਿਹੜਾ ਕੁਦਰਤ ਦਾ ਇੱਕ ਸਾਈਕਲ ਆ ਉਹ ਬਰਕਰਾਰ ਰਹੇਗਾ। ਜੇਕਰ ਅਸੀਂ ਕੁਦਰਤ ਦੇ ਸਾਈਕਲ ਨੂੰ ਬਰਕਰਾਰ ਰੱਖਾਂਗੇ ਤਾਂ ਮੇਰੇ ਖਿਆਲ ਦੇ ਵਿੱਚ ਜਿਹੜਾ ਹੈਗਾ ਵਾਤਾਵਰਨ ਆਟੋਮੈਟਿਕਲੀ ਆਪਣੀ ਪੋਜੀਸ਼ਨ 'ਤੇ ਆਪਣੇ ਆਪ ਹੀ ਆ ਜਾਏਗਾ। ਕੁਦਰਤ ਨੂੰ ਅਸੀਂ ਨਹੀਂ ਚੇਂਜ ਕਰ ਸਕਦੇ, ਕੁਦਰਤ ਆਪਣੇ ਆਪ ਨੂੰ ਆਪੇ ਢਾਲਦੀ ਆ। ਸਾਨੂੰ ਸਿਰਫ ਲੋੜ ਆ ਕਿ ਉਹ ਸਾਈਕਲ ਨੂੰ ਨਾ ਤੋੜੀਏ।